ਦੇ ਵਿਛੇ ਡੋਨਾਲਡ ਟਰੰਪ ਪਰਿਸ਼ਾਸਨ ਨੇ ਇੱਕ ਵਾਰ ਫਿਰ ਭਾਤਿਆ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ ਇਸ ਵਧੇ ਹੋਏ ਚਿੰਤਾ ਦਾ ਕਾਰਨ ਅਮਰੀਕਾ ਦੇ ਨਵੇਂ ਵੀਜ਼ਾ ਨਿਯਮ ਨੇ ਨਵੇਂ ਨਿਯਮਾਂ ਦੇ ਤਹਿਤ H1B ਅਤੇ H4 ਵੀਜ਼ਾ ਦੇ ਲਈ ਬਿਨੇ ਕਾਰਨ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨੇ ਪੈਣਗੇ ਇਸ ਨਿਯਮ ਦੇ ਕਾਰਨ ਕੌਂਸੂਲੇਟ ਵੀਜ਼ਾ ਅਪਾਇੰਟਮੈਂਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਜਿਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਪੜ੍ਹਾਈ ਨਿੱਜੀ ਯਾਤਰਾ ਅਤੇ ਪਰਿਵਾਰਕ ਯੋਜਨਾਵਾਂ ਖਤਰੇ ਵਿੱਚ ਪੈ ਰਹੀਆਂ ਨੇ ਇਹ ਨਿਯਮ ਜੋ ਅਗਲੇ ਹਫ਼ਤੇ 15 ਦਸੰਬਰ ਤੋਂ ਲਾਗੂ ਹੋਵੇਗਾ ਉਹ ਭਾਰਤੀਆਂ ਦੇ ਵਿੱਚ ਕਬਰਾਹਟ ਦਾ ਕਾਰਨ ਬਣ ਗਿਆ ਹੈ ਅਮਰੀਕੀ ਵਿਦੇਸ਼ੀ ਵਿਭਾਗ ਦੇ ਨਵੇਂ ਨਿਯਮ ਦੇ ਤਹਿਤ H1B ਵੀਜ਼ਾ ਦੇ ਲਈ ਕੰਮ ਕਰਨ ਵਾਲੇ ਜੋ ਆਫਰ ਅਰਜ਼ੀ ਦੇਣ ਵਾਲੇ ਅਤੇ H4 ਵੀਜ਼ਾ ਰੱਖਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨ ਦੀ ਲੋੜ ਹੋਵੇਗੀ। ਇਹ ਨਿਯਮ ਵੀਜ਼ਾ ਨਵੀਨੀਕਰਨ ਅਤੇ ਨਵੀਆਂ ਅਰਜ਼ੀਆਂ ਦੋਵਾਂ ਤੇ ਹੀ ਲਾਗੂ ਹੋਵੇਗਾ। ਅਮਰੀਕਾ ਵਿੱਚ ਹੁਨਰਬੰਦ ਵੀਜ਼ਾ ਤਾਰਕਾਂ ਦੀ ਸਭ ਤੋਂ ਵੱਡੀ ਕੀਮਤੀ ਭਾਰਤੀ ਨੇ ਅਤੇ ਇਸ ਦੇ ਲਈ ਇਹ ਨਿਯਮ ਭਾਰਤੀ ਨਾਗਰਿਕਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ। ਅਮਰੀਕਾ ਦੇ ਵਿੱਚ 70% ਤੋਂ ਵੱਧ H1B ਵੀਜ਼ਾ ਪਾਤੀ ਨੇ ਇਸ ਦੌਰਾਨ H4 ਵੀਜ਼ਾ ਉੱਤੇ ਕੰਮ ਕਰਨ ਵਾਲਿਆਂ ਦੇ ਵਿੱਚੋਂ 90% ਤੱਕ ਪਾਤੀ ਨੇ ਇਹ ਵਿਅਕਤੀ ਅਮਰੀਕਾ ਦੇ ਵਿੱਚ ਕੰਮ ਕਰਦੇ ਨਹੀਂ ਉੱਥੇ ਘਰ ਖਰੀਦਦੇ ਨਹੀਂ ਅਤੇ ਆਪਣੇ ਬੱਚਿਆਂ ਦੀ ਸਿੱਖਿਆ ਦਾ ਵੀ ਪਰਬੰਧ ਕਰਦੇ ਨਹੀਂ ਇਸ ਲਈ ਉਹ ਅਮਰੀਕਾ ਦੇ ਵਿੱਚ ਆਪਣੀ ਕਾਨੂੰਨੀ ਸਥਿਤੀ ਬਣਾਈ ਰੱਖਣਾ ਚਾਹੁੰਦੇ ਨੇ ਇਸ ਨਵੇਂ ਨਿਯਮ ਨੇ ਲੋਕਾਂ ਖਾਸ ਕਰਕੇ ਭਾਰਤ ਦੇ ਵਿੱਚ ਦਤਾ ਮਾਹੌਲ ਪੈਦਾ ਕਰ ਦਿੱਤਾ ਤੇ ਮਾਰਤਾ ਕਿ ਨਵੇਂ ਨਿਯਮ ਰਾਹੀਂ ਕਾਉਂਸਲਰ ਅਧਿਕਾਰੀ ਐਕਸ ਇੰਸਟਾਗ੍ਰਾਮ ਅਤੇ ਲਿੰਕਡਇਨ ਉਤੇ ਬੇਨਕਾਰਤਿਆ ਪੋਸਟਾਂ ਦੇਖ ਸਕਤੇ ਨੇ ਉਹ ਵੀਜ਼ਾ ਰੋਕਣ ਦੇ ਅਦਾਲਤ ਦੇ ਵਿੱਚੋਂ ਰੈਜ਼ਿਊਮੇ ਦੇ ਵਿੱਚ ਛੋਟੀਆਂ ਅਸੰਗਤੀਆਂ ਵਿਰੋਧੀ ਰਾਜਨੀਤਿਕ ਵਿਚਾਰਾ ਚਾਹੇ ਇਥੋਂ ਤੱਕ ਕਿ ਛੋਟੀਆਂ ਖਾਮੀਆਂ ਰਿਵਿਊ ਵਰਤੋਂ ਕਰ ਸਕਤੇ ਨੇ ਅਮਰੀਕਾ ਦੀਆਂ ਤਕਨੀਕੀ ਕੰਪਨੀਆਂ ਜੋ ਬਹੁਤ ਸਾਰੇ ਭਾਰਤੀਆਂ ਨੂੰ ਰੋਜ਼ਗਾਰ ਦਿੰਦੀਆਂ ਨੇ ਉਹ ਵੀ ਇਸ ਨਿਯਮ ਤੋਂ ਬਾਅਦ ਚਿੰਤਤ ਹੋ ਗਿਆ ਨੇ ਇਹ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਸਾਫ਼ ਕਰਨ ਰਾਜਨੀਤਿਕ ਮੀਮਸ ਸਾਂਝਾ ਕਰਨ ਤੋਂ ਬਚਣ ਅਤੇ ਵੀਜ਼ਾ ਅਰਜ਼ੀ ਦੇ ਆਪਣੇ ਪੇਸ਼ੇਵਰ ਈਮੇਲ ਪੱਤੇ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਹੈ ਨਹੀਂ ਅਮਰੀਕੀ ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਇਹ ਨਿਯਮ ਵਿਦਿਆਰਥੀਆਂ ਅਤੇ ਐਕਸਚੇਂਜ ਵਿਜ਼ਿਟਰਸ ਦੇ ਲਈ ਪਹਿਲਾਂ ਤੋਂ ਮੌਜੂਦ ਆਨਲਾਈਨ ਚੈੱਕ ਦੇ ਦਾਇਰੇ ਨੂੰ ਵਧਾਉਂਦਾ ਹੈ ਵਿਭਾਗ ਨੇ ਕਿਹਾ ਕਿ ਵੀਜ਼ਾ ਫੀਸ ਇਸ ਲਈ ਲੰਦੇਸ ਸਮੇਂ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ ਇਸ ਲਈ ਬਿਨੇਕਾਰ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਜਨਤਕ ਕਰਨਾ ਚਾਹੀਦਾ ਹੈ ਤਾਂ ਜੋ ਅਧਿਕਾਰੀ ਉਹਨਾਂ ਨੂੰ ਵੇਖ ਸਕਣ ਇੱਕਾ ਦੇ ਵਿੱਚ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਭਾਪਤੀਆਂ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ ਇਸ ਵਧੇ ਹੋਏ ਚਿੰਤਾ ਦਾ ਕਾਰਨ ਅਮਰੀਕਾ ਦੇ ਨਵੇਂ ਵੀਜ਼ਾ ਨਿਯਮ ਨੇ ਨਵੇਂ ਨਿਯਮਾਂ ਦੇ ਤਹਿਤ H1B ਅਤੇ H4 ਵੀਜ਼ਾ ਦੇ ਲਈ ਬਿਨੇਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨੇ ਪੈਣਗੇ ਇਸ ਨਿਯਮ ਦੇ ਕਾਰਨ ਕੌਂਸੂਲੇਟ ਵੀਜ਼ਾ ਅਪਾਇੰਟਮੈਂਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਜਿਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਪੜ੍ਹਾਈ ਨਿੱਜੀ ਯਾਤਰਾ ਅਤੇ ਪਰਿਵਾਰਕ ਯੋਜਨਾਵਾਂ ਖਤਰੇ ਵਿੱਚ ਪੈ ਰਹੀਆਂ ਨੇ ਇਹ ਨਿਯਮ ਜੋ ਅਗਲੇ ਹਫ਼ਤੇ 15 ਦਸੰਬਰ ਤੋਂ ਲਾਗੂ ਹੋਵੇਗਾ ਉਹ ਭਾਰਤੀਆਂ ਦੇ ਵਿੱਚ ਘਬਰਾਹਟ ਦਾ ਕਾਰਨ ਬਣ ਗਿਆ ਹੈ ਅਮਰੀਕੀ ਵਿਦੇਸ਼ੀ ਭਾਕਤੇ ਨਵੇਂ ਨਿਯਮ ਦੇ ਤਹਿਤ H1B ਵੀਜ਼ਾ ਦੇ ਲਈ ਕੰਮ ਕਰਨ ਵਾਲੇ ਜਾਂ ਫਿਰ ਅਰਜ਼ੀ ਦੇਣ ਵਾਲੇ ਅਤੇ H4 ਵੀਜ਼ਾ ਰੱਖਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨ ਦੀ ਲੋੜ ਹੋਵੇਗੀ। ਇਹ ਨਿਯਮ ਵੀਜ਼ਾ ਨਵੀਨੀਕਰਨ ਅਤੇ ਨਵੀਆਂ ਅਰਜ਼ੀਆਂ ਦੋਵਾਂ ਤੇ ਹੀ ਲਾਗੂ ਹੋਵੇਗਾ। ਅਮਰੀਕਾ ਵਿੱਚ ਉੱਚ ਹੁਨਰਬੰਦ ਵੀਜ਼ਾ ਧਾਰਕਾਂ ਦੀ ਸਭ ਤੋਂ ਵੱਡੀ ਗਿਣਤੀ ਪਾਤੀ ਨੇ ਅਤੇ ਇਸ ਦੇ ਲਈ ਇਹ ਨਿਯਮ ਪਾਕੀ ਨਾਗਰਿਕਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ। ਅਮਰੀਕਾ ਦੇ ਵਿੱਚ 70% ਤੋਂ ਵੱਧ H1B ਵੀਜ਼ਾ ਪਾਧਤੀ ਨੇ ਇਸ ਦੌਰਾਨ H4 ਵੀਜ਼ਾ ਉੱਤੇ ਕੰਮ ਕਰਨ ਵਾਲਿਆਂ ਦੇ ਵਿੱਚੋਂ 90% ਤੱਕ ਪਾਧਤੀ ਨੇ ਇਹ ਵਿਅਕਤੀ ਅਮਰੀਕਾ ਦੇ ਵਿੱਚ ਕੰਮ ਕਰਦੇ ਨੇ ਉੱਥੇ ਘਰ ਖਰੀਦਦੇ ਨੇ ਅਤੇ ਆਪਣੇ ਬੱਚਿਆਂ ਦੀ ਸਿੱਖਿਆ ਦਾ ਵੀ ਪ੍ਰਬੰਧ ਕਰਦੇ ਨੇ ਇਸ ਲਈ ਉਹ ਅਮਰੀਕਾ ਦੇ ਵਿੱਚ ਆਪਣੀ ਕਾਨੂੰਨੀ ਸਥਿਤੀ ਬਣਾਈ ਰੱਖਣਾ ਚਾਹੁੰਦੇ ਨੇ ਇਸ ਨਵੇਂ ਨਿਯਮ ਨੇ ਲੋਕਾਂ ਖਾਸ ਕਰਕੇ ਭਾਰਤ ਦੇ ਵਿੱਚ ਜਤਾਤਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਮਾਰਤਾ ਹੈ ਕਿ ਨਵੇਂ ਨਿਯਮ ਰਾਹੀਂ ਕਾਉਂਸਲਰ ਅਧਿਕਾਰੀ ਐਕਸ ਇੰਸਟਾਗ੍ਰਾਮ ਅਤੇ ਲਿੰਕਡਇਨ ਉਤੇ ਬੇਨਕਾਰਤ ਜਾਂ ਪੋਸਟਾਂ ਦੇਖ ਸਕਤੇ ਨੇ ਉਹ ਵੀ ਜ਼ਰਾ ਰੋਕਪੰਦੇ ਅਦਾਲਤ ਦੇ ਵਿੱਚੋਂ ਰੈਜ਼ਿਊਮੇ ਦੇ ਵਿੱਚ ਛੋਟੀਆਂ ਅਸੰਖਤੀਆਂ ਵਿਰੋਧੀ ਰਾਜਨੀਤਿਕ ਵਿਚਾਰਾ ਜੋ ਇਥੋਂ ਤੱਕ ਕਿ ਛੋਟੀਆਂ ਖਾਮੀਆਂ ਦੀ ਵੀ ਵੱਤੋਂ ਕਰ ਸਕਤੇ ਨੇ ਅਮਰੀਕਾ ਦੀਆਂ ਤਕਨੀਕੀ ਕੰਪਨੀਆਂ ਜੋ ਬਹੁਤ ਸਾਰੇ ਭਾਰਤੀਆਂ ਨੂੰ ਰੋਜ਼ਗਾਰ ਦਿੰਦੀਆਂ ਨੇ ਉਹ ਵੀ ਇਸ ਨਿਯਮ ਤੋਂ ਬਾਅਦ ਚਿੰਤਤ ਹੋ ਗਿਆ ਨੇ ਇਹ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਸਾਫ਼ ਕਰਨ ਰਾਜਨੀਤਿਕ ਮੀਮਸ ਸਾਂਝਾ ਕਰਨ ਤੋਂ ਬਚਣ ਅਤੇ ਵੀਜ਼ਾ ਅਰਜ਼ੀਆਂ ਦੇ ਆਪਣੇ ਪੇਸ਼ੇਵਰ ਈਮੇਲ ਪੱਤੇ ਦੀ ਵਰਤੋਂ ਕਰਨ ਦੀ ਸਲਾਹ ਦਿੱਤੀਆਂ ਨੇ ਅਮਰੀਕੀ ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਇਹ ਨਿਯਮ ਵਿਦਿਆਰਥੀਆਂ ਅਤੇ ਐਕਸਚੇਂਜ ਵਿਜ਼ਿਟਰਸ ਦੇ ਲਈ ਪਹਿਲਾਂ ਤੋਂ ਮੌਜੂਦ ਆਨਲਾਈਨ ਚੈੱਕ ਦੇ ਦਾਇਰੇ ਨੂੰ ਵਧਾਉਂਦਾ ਹੈ ਵਿਭਾਗ ਨੇ ਕਿਹਾ ਹੈ ਕਿ ਵੀਜ਼ਾ ਫੈਸਲੇ ਲੈਂਦੇ ਸਮੇਂ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ ਇਸ ਲਈ ਬਿਨਕਾਰ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਜਨਤਕ ਕਰਨਾ ਚਾਹੀਦਾ ਹੈ ਤਾਂ ਜੋ ਅਧਿਕਾਰੀ ਉਹਨਾਂ ਨੂੰ ਵੇਖ ਸਕਣ ਪਿਛਲੇ ਵਿੱਚ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਭਾਤਿਆਂ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ ਇਸ ਵਧੇ ਹੋਏ ਚਿੰਤਾ ਦਾ ਕਾਰਨ ਅਮਰੀਕਾ ਦੇ ਨਵੇਂ ਵੀਜ਼ਾ ਨਿਯਮ ਨੇ ਨਵੇਂ ਨਿਯਮਾਂ ਦੇ ਤਹਿਤ H1B ਅਤੇ H4 ਵੀਜ਼ਾ ਦੇ ਲਈ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨੇ ਪੈਣਗੇ। ਇਸ ਨਿਯਮ ਦੇ ਕਾਰਨ ਕੌਂਸੂਲੇਟ ਵੀਜ਼ਾ ਅਪਾਇੰਟਮੈਂਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਜਿਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ, ਪੜ੍ਹਾਈ, ਨਿੱਜੀ ਯਾਤਰਾ ਅਤੇ ਪਰਿਵਾਰਕ ਯੋਜਨਾਵਾਂ ਖਤਰੇ ਵਿੱਚ ਪੈ ਰਹੀਆਂ ਨੇ। ਇਹ ਨਿਯਮ ਜੋ ਅਗਲੇ ਹਫ਼ਤੇ 15 ਦਸੰਬਰ ਤੋਂ ਲਾਗੂ ਹੋਵੇਗਾ, ਉਹ ਭਾਰਤਿਆ ਦੇ ਵਿੱਚ ਘਬਰਾਹਟ ਦਾ ਕਾਰਨ ਬਣ ਗਿਆ ਹੈ। ਅਮਰੀਕੀ ਵਿਦੇਸ਼ੀ ਭਾਗ ਤੇ ਨਵੇਂ ਨਿਯਮ ਦੇ ਤਹਿਤ H1B ਵੀਜ਼ਾ ਦੇ ਲਈ ਕੰਮ ਕਰਨ ਵਾਲੇ ਜੋ ਆਫਰ ਅਰਜ਼ੀ ਦੇਣ ਵਾਲੇ ਅਤੇ H4 ਵੀਜ਼ਾ ਰੱਖਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨ ਦੀ ਲੋੜ ਹੋਵੇਗੀ। ਇਹ ਨਿਯਮ ਵੀਜ਼ਾ ਨਵੀਨੀਕਰਨ ਅਤੇ ਨਵੀਆਂ ਅਰਜ਼ੀਆਂ ਦੋਵਾਂ ਤੇ ਹੀ ਲਾਗੂ ਹੋਵੇਗਾ। ਅਮਰੀਕਾ ਵਿੱਚ ਹੁਣਰਬੰਦ ਵੀਜ਼ਾ ਧਾਰਕਾਂ ਦੀ ਸਭ ਤੋਂ ਵੱਡੀ ਕੀਮਤੀ ਭਾਗੀ ਨੇ ਅਤੇ ਇਸ ਦੇ ਲਈ ਇਹ ਨਿਯਮ ਭਾਰਤੀ ਨਾਗਰਿਕਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ। ਅਮਰੀਕਾ ਦੇ ਵਿੱਚ 70% ਤੋਂ ਵੱਧ H1B ਵੀਜ਼ਾ ਪਾਧਤੀ ਨੇ ਇਸ ਦੌਰਾਨ H4 ਵੀਜ਼ਾ ਉੱਤੇ ਕੰਮ ਕਰਨ ਵਾਲਿਆਂ ਦੇ ਵਿੱਚੋਂ 90% ਤੱਕ ਪਾਧਤੀ ਨੇ ਇਹ ਵਿਅਕਤੀ ਅਮਰੀਕਾ ਦੇ ਵਿੱਚ ਕੰਮ ਕਰਦੇ ਨਹੀਂ ਉੱਥੇ ਘਰ ਖਰੀਦਦੇ ਨਹੀਂ ਅਤੇ ਆਪਣੇ ਬੱਚਿਆਂ ਦੀ ਸਿੱਖਿਆ ਦਾ ਵੀ ਪਰਬੰਧ ਕਰਦੇ ਨਹੀਂ ਇਸ ਲਈ ਉਹ ਅਮਰੀਕਾ ਦੇ ਵਿੱਚ ਆਪਣੀ ਕਾਨੂੰਨੀ ਸਥਿਤੀ ਬਣਾਈ ਰੱਖਣਾ ਚਾਹੁੰਦੇ ਨੇ ਇਸ ਨਵੇਂ ਨਿਯਮ ਨੇ ਲੋਕਾਂ ਖਾਸ ਕਰਕੇ ਭਾਰਤ ਦੇ ਵਿੱਚ ਜਤਾਤਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਮਾਰਤਾ ਕਿਹਾ ਹੈ ਕਿ ਨਵੇਂ ਨਿਯਮ ਰਾਹੀਂ ਕਾਉਂਸਲਰ ਅਧਿਕਾਰੀ ਐਕਸ ਇੰਸਟਾਗ੍ਰਾਮ ਅਤੇ ਲਿੰਕਡਇਨ ਉਤੇ ਬੇਨਕਾਰਤਕੀਆ ਪੋਸਟਾਂ ਦੇਖ ਸਕਤੇ ਨੇ ਉਹ ਵੀ ਜ਼ਰੂਰ ਰੋਕਦੇ ਅਦਾਲਤ ਦੇ ਵਿੱਚੋਂ ਰੈਜ਼ਿਊਮੇ ਦੇ ਵਿੱਚ ਛੋਟੀਆਂ ਅਸੰਖਤੀਆਂ ਵਿਰੋਧੀ ਰਾਜਨੀਤਿਕ ਵਿਚਾਰਾ ਜੋ ਇਥੋਂ ਤੱਕ ਕਿ ਛੋਟੀਆਂ ਖਾਮੀਆਂ ਦੀ ਵੀ ਵੱਤੋਂ ਕਰ ਸਕਤੇ ਨੇ ਅਮਰੀਕਾ ਦੀਆਂ ਤਕਨੀਕੀ ਕੰਪਨੀਆਂ ਜੋ ਬਹੁਤ ਸਾਰੇ ਭਾਰਤੀਆਂ ਨੂੰ ਰੋਜ਼ਗਾਰ ਦਿੰਦੀਆਂ ਨੇ ਉਹ ਵੀ ਇਸ ਨਿਯਮ ਤੋਂ ਬਾਅਦ ਚਿੰਤਤ ਹੋ ਗਈਆਂ ਨੇ ਇਹ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਸਾਫ਼ ਕਰਨ ਰਾਜਨੀਤਿਕ ਮੀਮਸ ਸਾਂਝਾ ਕਰਨ ਤੋਂ ਬਚਣ ਅਤੇ ਵੀਜ਼ਾ ਅਲਚੀਆਂ ਦੇ ਆਪਣੇ ਪੇਸ਼ੇਵਰ ਈਮੇਲ ਪੱਤੇ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਹੈ ਨਹੀਂ ਅਮਰੀਕੀ ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਇਹ ਨਿਯਮ ਵਿਦਿਆਰਥੀਆਂ ਅਤੇ ਐਕਸਚੇਂਜ ਵਿਜ਼ਿਟਰਸ ਦੇ ਲਈ ਪਹਿਲਾਂ ਤੋਂ ਮੌਜੂਦ ਆਨਲਾਈਨ ਚੈੱਕ ਦੇ ਦਾਇਰੇ ਨੂੰ ਵਧਾਉਂਦਾ ਹੈ ਵਿਭਾਗ ਨੇ ਕਿਹਾ ਕਿ ਵੀਜ਼ਾ ਫੀਸ ਇਸ ਲਈ ਲੰਦੇ ਸਮੇਂ ਦੀ ਰਾਸ਼ੀય ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ ਇਸ ਲਈ ਬਿਨੇਕਾਰ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਜਨਤਕ ਕਰਨਾ ਚਾਹੀਦਾ ਹੈ ਤਾਂ ਜੋ ਅਧਿਕਾਰੀ ਉਹਨਾਂ ਨੂੰ ਵੇਖ ਸਕਣ ਇੱਕ ਦੇ ਵਿੱਚ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਭਾਤਿਆ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ ਇਸ ਵਧੇ ਹੋਏ ਚਿੰਤਾ ਦਾ ਕਾਰਨ ਅਮਰੀਕਾ ਦੇ ਨਵੇਂ ਵੀਜ਼ਾ ਨਿਯਮ ਨੇ ਨਵੇਂ ਨਿਯਮਾਂ ਦੇ ਤਹਿਤ H1B ਅਤੇ H4 ਵੀਜ਼ਾ ਦੇ ਲਈ ਬਿਨੇਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨੇ ਪੈਣਗੇ ਇਸ ਨਿਯਮ ਦੇ ਕਾਰਨ ਕੌਂਸੂਲੇਟ ਵੀਜ਼ਾ ਅਪਾਇੰਟਮੈਂਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਜਿਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਪੜ੍ਹਾਈ ਨਿੱਜੀ ਯਾਤਰਾ ਅਤੇ ਪਰਿਵਾਰਕ ਯੋਜਨਾਵਾਂ ਖਤਰੇ ਵਿੱਚ ਪੈ ਰਹੀਆਂ ਨੇ ਇਹ ਨਿਯਮ ਜੋ ਅਗਲੇ ਹਫ਼ਤੇ 15 ਦਸੰਬਰ ਤੋਂ ਲਾਗੂ ਹੋਵੇਗਾ ਉਹ ਭਾਰਤਿਆ ਦੇ ਵਿੱਚ ਕਬਰਾਹਟ ਦਾ ਕਾਰਨ ਬਣ ਗਿਆ ਹੈ ਅਮਰੀਕੀ ਵਿਦੇਸ਼ੀ ਭਾਗ ਤੇ ਨਵੇਂ ਨਿਯਮ ਦੇ ਤਹਿਤ H1B ਵੀਜ਼ਾ ਦੇ ਲਈ ਕੰਮ ਕਰਨ ਵਾਲੇ ਜਾਂ ਫਿਰ ਅਰਜ਼ੀ ਦੇਣ ਵਾਲੇ ਅਤੇ H4 ਵੀਜ਼ਾ ਰੱਖਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਜਨਤਕ ਕਰਨ ਦੀ ਲੋੜ ਹੋਵੇਗੀ। ਇਹ ਨਿਯਮ ਵੀਜ਼ਾ ਨਵੀਨੀਕਰਨ ਅਤੇ ਨਵਿਆ ਅਰਜ਼ੀਆਂ ਦੋਵਾਂ ਤੇ ਹੀ ਲਾਗੂ ਹੋਵੇਗਾ ਅਮਰੀਕਾ ਵਿੱਚ ਹੁਨਰਬੰਦ ਵੀਜ਼ਾ ਧਾਰਕਾਂ ਦੀ ਸਭ ਤੋਂ ਵੱਡੀ ਗਿਣਤੀ ਭਾਰਤੀ ਨੇ ਅਤੇ ਇਸ ਦੇ ਲਈ ਇਹ ਨਿਯਮ ਭਾਰਤੀ ਨਾਗਰਿਕਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ ਅਮਰੀਕਾ ਦੇ ਵਿੱਚ 70% ਤੋਂ ਵੱਧ H1B ਵੀਜ਼ਾ ਧਾਰਕੀ ਨੇ ਇਸ ਦੌਰਾਨ H4 ਵੀਜ਼ਾ ਉੱਤੇ ਕੰਮ ਕਰਨ ਵਾਲਿਆਂ ਦੇ ਵਿੱਚੋਂ 90% ਤੱਕ ਭਾਰਤੀ ਨੇ ਇਹ ਵਿਅਕਤੀ ਅਮਰੀਕਾ ਦੇ ਵਿੱਚ ਕੰਮ ਕਰਦੇ ਨੇ ਉੱਥੇ ਘਰ ਖਰੀਦਦੇ ਨੇ ਅਤੇ ਆਪਣੇ ਬੱਚਿਆਂ ਦੀ ਸਿੱਖਿਆ ਦਾ ਵੀ ਪ੍ਰਬੰਧ ਕਰਦੇ ਨੇ ਐਸਐਲਓ ਅਮਰੀਕਾ ਦੇ ਵਿੱਚ ਆਪਣੀ ਕਾਨੂੰਨੀ ਸਥਿਤੀ ਬਣਾਈ ਰੱਖਣਾ ਚਾਹੁੰਦੇ ਨੇ ਇਸ ਨਵੇਂ ਨਿਯਮ ਨੇ ਲੋਕਾਂ ਖਾਸ ਕਰਕੇ ਭਾਰਤ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਤੇ ਮਾਰਦਾ ਕਿਹਾ ਹੈ ਕਿ ਨਵੇਂ ਨਿਯਮ ਰਾਹੀਂ ਕਾਉਂਸਲਰ ਅਧਿਕਾਰੀ ਐਕਸ ਇੰਸਟਾਗ੍ਰਾਮ ਅਤੇ ਲਿੰਕਡਇਨ ਉਤੇ ਬੇਨਕਾਰਤਿਆ ਪੋਸਟਾਂ ਦੇਖ ਸਕਦੇ ਨੇ ਉਹ ਵੀਜ਼ਾ ਰੋਕਣ ਦੇ ਅਦਾਲਤੇ ਵਿੱਚੋਂ ਰੈਜ਼ਿਊਮੇ ਦੇ ਵਿੱਚ ਛੋਟੀਆਂ ਅਸੰਗਤੀਆਂ ਵਿਰੋਧੀ ਰਾਜਨੀਤਿਕ ਵਿਚਾਰਾ ਚਾਹੇ ਤੋ ਤੱਕ ਕਿ ਛੋਟੀਆਂ ਖਾਮੀਆਂ ਦੀ ਵੀ ਵਰਤੋਂ ਕਰ ਸਕਦੇ ਨੇ ਅਮਿਕਾ ਦੀਆਂ ਤਕਨੀਕੀ ਕੰਪਨੀਆਂ ਜੋ ਬਹੁਤ ਸਾਰੇ ਭਾਰਤੀਆਂ ਨੂੰ ਰੋਜ਼ਗਾਰ ਦਿੰਦੀਆਂ ਨੇ ਉਹ ਵੀ ਇਸ ਨਿਯਮ ਤੋਂ ਬਾਅਦ ਚਿੰਤਤ ਹੋ ਗਈਆਂ ਨੇ ਇਹ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਸਾਫ਼ ਕਰਨ ਰਾਜਨੀਤਿਕ ਮੀਮਸ ਸਾਂਝਾ ਕਰਨ ਤੋਂ ਬਚਣ ਅਤੇ ਵੀਜ਼ਾ ਅਲੱਗੀਆਂ ਦੇ ਆਪਣੇ ਪੇਸ਼ੇਵਰ ਈਮੇਲ ਪੱਤੇ 'ਤੇ ਵਰਤੋਂ ਕਰਨ ਦੀ ਸਲਾਹ ਦੇ ਦਿੱਤੀ ਹੈ ਨੇ ਅਮਰੀਕੀ ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਇਹ ਨਿਯਮ ਵਿਦਿਆਰਥੀਆਂ ਅਤੇ ਐਕਸਚੇਂਜ ਵਿਜ਼ਿਟਰਸ ਦੇ ਲਈ ਪਹਿਲਾਂ ਤੋਂ ਮੌਜੂਦ ਆਨਲਾਈਨ ਚੈੱਕ ਦੇ ਦਾਇਰੇ ਨੂੰ ਵਧਾਉਂਦਾ ਹੈ ਵਿਭਾਗ ਨੇ ਕਿਹਾ ਕਿ ਵੀਜ਼ਾ ਫੈਸਲੇ ਲੈਂਦੇ ਸਮੇਂ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ ਇਸ ਲਈ ਬਿਨੇਕਰ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਜਨਤਕ ਕਰਨਾ ਚਾਹੀਦਾ ਹੈ ਤਾਂ ਜੋ ਅਧਿਕਾਰੀ ਉਹਨਾਂ ਨੂੰ ਵੇਖ ਸਕਣ